ਹਾਂਜੀ ਦੋਸਤੋ, ਜਦੋਂ ਇਹ ਔਰਤ ਬਾਜ਼ਾਰ ਦੇ ਵਿੱਚ ਦੀ ਲੰਘ ਰਹੀ ਸੀ ਨਾ, ਤਾਂ ਅੱਗੋਂ ਪੁਲਿਸ ਵਾਲਿਆਂ ਨੇ ਰੋਕ ਲਿਆ ਚਲਾਨ ਕੱਟਣ ਦੇ ਲਈ। ਦੇਖੋ ਬਈ, ਇਹਨਾਂ ਨੂੰ ਰੋਕਿਆ। ਜਦੋਂ ਇਸ ਔਰਤ ਨੇ ਪੁਲਿਸ ਵਾਲੇ ਨਾਲ ਗੱਲ ਕੀਤੀ ਨਾ ਬਈ, ਤਾਂ ਇਹੀ ਔਰਤ ਨੂੰ ਨਾ ਪੁਲਿਸ ਵਾਲਾ ਡਰਾਵੇ ਮਾਰਨ ਲੱਗ ਗਿਆ ਬਈ, ਇਹੀ ਔਰਤ ਨੂੰ ਨਾ ਧਮਕੀਆਂ ਦੇਣ ਲੱਗ ਗਿਆ ਬਈ ਪੁਲਿਸ ਵਾਲਾ। ਤੇ ਦੇਖੋ ਬਈ, ਇਹੀ ਔਰਤ ਨੇ ਕਿੰਨੀ ਹਿੰਮਤ ਦੇ ਨਾਲ, ਕਿੰਨੀ ਦਲੇਰੀ ਦੇ ਨਾਲ ਕਿਹਾ ਵੀ ਮੈਂ ਐਸਪੀ ਦੀ ਘਰ ਵਾਲੀ ਹਾਂ, ਵੀ ਹੁਣ ਦੱਸੋ ਵੀ ਕੀ ਬਣੂ ਤੁਹਾਡਾ, ਤੇ ਮੈਂ ਤਾਂ ਮਾਫੀ ਮੰਗਾਊਂਗੀ ਇਹੀ ਚੌਂਕ ਦੇ ਵਿੱਚ। ਔਰਤ ਨੇ ਕਿਹਾ ਵੀ ਜਿਹੜਾ ਚਲਾਨ ਕੱਟਣਾ ਸੀ ਕੱਟ ਦਿੱਤਾ, ਪਰ ਹੁਣ ਜਿਹੜਾ ਤੁਸੀਂ ਮੈਨੂੰ ਬਦਤਮੀਜ਼ੀ ਦੇ ਨਾਲ ਬੋਲੇ ਹੋ ਨਾ, ਉਹ ਮੈਂ ਮਾਫੀ ਮੰਗਾਊਂਗੀ। ਸੁਣੋ ਔਰਤ ਦੀਆਂ ਕਹੀਆਂ ਹੋਈਆਂ ਗੱਲਾਂ।
ਮੇਰੇ ਹਸਬੈਂਡ ਐਸਪੀ ਨੇ, ਇੱਥੋਂ ਦੀ ਲੰਘ ਰਹੇ ਸੀ, ਪਾਰਲਰ ਤੇ ਜਾਣਾ ਸੀ ਇੱਥੇ।
ਐਸਪੀ ਨੇ ਤੁਹਾਡੇ?
ਹਾਂ, ਮੇਰੇ ਹਸਬੈਂਡ ਐਸਪੀ ਨੇ।
ਕਿਹੜੇ, ਕੀ ਨਾਮ ਹੈ?
ਮੈਂ ਉਹਨਾਂ ਦਾ ਨਾਮ ਨਹੀਂ ਦੱਸਣਾ ਚਾਹੁੰਦੀ, ਉਹ ਆ ਹੀ ਰਹੇ ਨੇ। ਸਾਨੂੰ ਚਾਰ ਦੋ ਜਣਿਆਂ ਨੂੰ ਰੋਕਿਆ। ਜਦੋਂ ਇਹਨੇ ਮੁੰਡੇ ਨੇ ਕਹਿਤਾ ਵੀ ਮੈਡਮ ਇੱਥੇ ਪਾਰਲਰ ਤੇ ਚੱਲੇ ਆ, ਚਲੋ ਕਹਿੰਦਾ ਜਾਓ, ਕਹਿੰਦਾ ਹੈਲਮਟ ਨਹੀਂ, ਅਸੀਂ ਆਖਿਆ ਚਲਾਨ ਕਰ ਦਿਓ। ਹੈਲਮਟ ਦਾ ਚਲਾਨ ਨਹੀਂ ਕਰਿਆ। ਇਹ ਇੱਧਰ ਖੜਾ ਬੋਲਦਾ, ਕਹਿੰਦਾ ਇੱਧਰ ਆ ਨੀ ਤੂੰ ਪਹਿਲਾਂ ਉੱਤਰ ਕੇ ਮੇਰੇ ਕੋਲ। ਉਹਨੂੰ ਪਤਾ ਨਹੀਂ ਸੀ ਵੀ ਅਫਸਰ ਦੇ ਘਰ ਵਾਲੀ ਆ। ਜੇ ਤਾਂ ਉਹਨੂੰ ਪਤਾ ਹੁੰਦਾ ਫਿਰ ਤਾਂ ਪਤੰਦਰ ਨੂੰ ਸਿੱਧਾ ਬੋਲਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ। ਉਹਨੇ ਕਿਹਾ ਇੱਕ ਆਮ ਆ, ਲਾ ਲਓ ਪੈਸੇ ਆਪਾਂ। ਕਹਿੰਦਾ ਇੱਧਰ ਆ ਨੀ, ਮੈਨੂੰ ਬਦਤਮੀਜ਼ ਨਾਲ ਉਹ ਗੱਲਾਂ ਬੋਲਿਆ ਜਿਹੜੀਆਂ ਨਾ ਬੋਲਣੀਆਂ ਹੋਣ। ਬਸ ਆਹੀ ਗੱਲ ਹੋਈ ਆ। ਮੇਰਾ ਮੋਟਰਸਾਈਕਲ ਫੜ ਲਿਆ, ਮੈਨੂੰ ਐਂ ਘੇਰੀ ਜਾਂਦਾ। ਸਾਡੇ ਕੋਲ ਵੀਡੀਓ ਆ, ਅੰਕਲ ਜੀ ਨੂੰ ਵੀਡੀਓ ਦਿਖਾ ਚੁੱਕੇ ਹਾਂ ਅਸੀਂ। ਐਂ ਘੇਰ ਘੇਰ ਪੁਲਿਸ ਨੇ ਇਕੱਠੀ ਕਾ ਨੀਲੀ ਪੱਗ ਵਾਲਾ, ਇਹ ਕਹਿੰਦਾ ਇਹਨੂੰ ਬੋਲਣ ਦੀ ਤਮੀਜ਼ ਹੀ ਨਹੀਂ। ਆਮ ਤਾਂ ਹੈ ਨਹੀਂ ਕੋਈ ਅਫਸਰ, ਅਸੀਂ ਤਾਂ ਕਦੇ ਨਿਕਲਣਾ, ਚਲੋ ਅੱਜ ਸੈਰ ਕਰਨ ਆ ਗਏ। ਜੇ ਵੀਰ ਜੀ ਕੋਈ ਹੋਰ ਹੋਵੇ, ਇਹ ਉਹਨਾਂ ਤੋਂ ਥੋੜੀ ਫੀਲ ਕਰਨਗੇ, ਇਹ ਤਾਂ ਇੱਜ਼ਤ ਨੂੰ ਪੈਂਦੇ ਉਹਨਾਂ ਦੀਆਂ ਨੂੰ।
ਬਈ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਔਰਤਾਂ। ਦੇਖੋ ਕਿੰਨਾ ਦਲੇਰੀ ਦੇ ਨਾਲ ਨਾ ਇਸ ਔਰਤ ਨੇ ਨਾ ਜਵਾਬ ਦਿੱਤਾ ਬਈ ਪੁਲਿਸ ਵਾਲੇ ਨੂੰ। ਜੇ ਕੋਈ ਗਰੀਬ ਪਰਿਵਾਰ ਦੀ ਔਰਤ ਹੁੰਦੀ ਨਾ, ਤਾਂ ਉਹਨੇ ਭੋਰਾ ਵੀ ਨਹੀਂ ਬੋਲਣਾ ਸੀ ਬਈ। ਆਹ ਦੇਖੋ, ਐਸਪੀ ਦੇ ਘਰ ਵਾਲੀ ਨੇ ਦੇਖੋ ਲਾਹਤਾ ਹਿਜਾਬ ਬਈ ਪੁਲਿਸ ਵਾਲੇ ਦਾ। ਬਈ ਇਸ ਔਰਤ ਨੇ ਕਿਹਾ ਜੇ ਕੋਈ ਬਾਹਲਾ ਨਰਮਾਈ ਵਰਤਦਾ ਨਾ, ਤਾਂ ਉਹਦੇ ਇੱਜ਼ਤ ਨੂੰ ਹੱਥ ਪਾਉਂਦੇ ਨੇ ਇਹੀ ਮੁਲਾਜ਼ਮ। ਬਈ ਕਮਾਲ ਹੀ ਕਰਤੀ ਇਸ ਔਰਤ ਨੇ, ਪੁਲਿਸ ਵਾਲਿਆਂ ਨੂੰ ਦੇਖੋ ਕਿੰਨਾ ਕਰਾਰਾ ਜਵਾਬ ਦਿੱਤਾ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।